ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਰੱਖੜੀ ਵੇਲੇ ਜਦੋਂ ਮੇਰੀ ਲੁਧਿਆਣੇ ਵਾਲੀ ਭੈਣ ਦਾ ਪਾਰਸਲ ਆਉਂਦਾ ਤਾਂ ਮੇਰੇ ਬੱਚੇ ਉਸ ਦੀ ਬਹੁਤ ਹੀ ਬੇਸਬਰੀ ਨਾਲ ਉਡੀਕ ਕਰਦੇ। ਮੇਰੀ ਭੈਣ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਖਾਣ ਪੀਣ ਦਾ ਸਮਾਨ ਅਤੇ ਗੇਮਾਂ ਖੇਡਣ ਲਈ ਭੇਜਦੀ ਸੀ ਤੇ ਉਹ ਮੇਰੀ ਪਤਨੀ ਲਈ ਵੀ ਇੱਕ ਦੋ ਸੂਟ ਜ਼ਰੂਰ ਭੇਜਦੀ। ਇਸ ਵਾਰ ਤਾਂ ਉਸਨੇ ਮੇਰੇ ਲਈ ਵੀ ਬ੍ਰਾਂਡਡ ਕੱਪੜੇ ਭੇਜੇ। ਇਸ ਵਾਰ ਦਾ ਪਾਰਸਲ ਬਹੁਤ ਹੀ ਵੱਡਾ ਸੀ। ਫਿਰ ਮੇਰੀਆਂ ਦੋਨੋਂ ਦੂਜੀਆਂ ਭੈਣਾਂ ਦਾ ਵੀ ਪਾਰਸਲ ਮੈਨੂੰ ਮਿਲ ਗਿਆ ਸੀ। ਉਹਨਾਂ ਨੇ ਇਸ ਵਾਰ ਮੇਰੇ ਵਾਸਤੇ ਚਾਂਦੀ ਦੀਆਂ ਰੱਖੜੀਆਂ ਭੇਜੀਆਂ ਤੇ ਨਾਲ ਮੇਰੇ ਬੱਚਿਆਂ ਵਾਸਤੇ ਖਿਡੌਣੇ ਅਤੇ ਖਾਣ ਪੀਣ ਦਾ ਸਮਾਨ ਵੀ। ਪਰ ਮੇਰੀ ਸਭ ਤੋਂ ਛੋਟੀ ਭੈਣ, ਜੋ ਕਿ ਚੰਡੀਗੜ੍ਹ ਨੇੜਲੇ ਕਿਸੇ ਪਿੰਡ ਵਿੱਚ ਵਿਆਹੀ ਹੋਈ ਸੀ, ਉਸ ਦੀ ਰੱਖੜੀ ਬਹੁਤ ਹੀ ਸਾਦੀ ਹੁੰਦੀ ਸੀ ਤੇ ਉਸ ਦਾ ਪਾਰਸਲ ਵੀ ਛੋਟਾ ਜਿਹਾ ਹੁੰਦਾ ਸੀ। ਉਹ ਮੇਰੇ ਵਾਸਤੇ ਇੱਕ ਲਾਲ ਧਾਗਾ ਤੇ ਕੁਝ ਚਾਵਲ ਤੇ ਵਿੱਚ ਖੰਡ ਦੇ ਦਾਣੇ ਪਾ ਕੇ ਭੇਜ ਦਿੰਦੀ ਸੀ। ਮੇਰੇ ਬੱਚਿਆਂ ਨੇ ਮੇਰੀ ਡਿਊਟੀ ਤੇ ਆਉਣ ਤੋਂ ਪਹਿਲਾਂ ਮੇਰੀਆਂ ਚਾਰੋਂ ਭੈਣਾਂ ਦੀਆਂ ਰੱਖੜੀਆਂ ਦੇ ਪਾਰਸਲ ਟੇਬਲ ਤੇ ਰੱਖ ਦਿੱਤੇ ਤਾਂ ਕਿ ਮੇਰੇ ਆਉਂਦੇ ਦੀ ਨਿਗਾਹ ਆਪਣੀਆਂ ਭੈਣਾਂ ਦੀ ਭੇਜੀ ਹੋਈ ਰੱਖੜੀ ਤੇ ਪੈ ਜਾਵੇ। ਮੈਂ ਜਦੋਂ ਹੀ ਦਫ਼ਤਰ ਤੋਂ ਆਇਆ ਤਾਂ ਆਪਣਾ ਬੈਗ ਅਤੇ ਲੰਚ ਬਾਕਸ ਟੇਬਲ ਤੇ ਰੱਖਿਆ ਤੇ ਸੋਫੇ ਤੇ ਆਰਾਮ ਕਰਨ ਲਈ ਬੈਠ ਗਿਆ ਤੇ ਮੇਰੀ ਪਤਨੀ ਨੇ ਰਸੋਈ ਵਿੱਚੋਂ ਮੈਨੂੰ ਆਵਾਜ਼ ਲਗਾਈ, ਸੁਣਦੇ ਹੋ, ਅੱਜ ਤਾਂ ਆਪਣੀਆਂ ਚਾਰਾਂ ਭੈਣਾਂ ਦੀਆਂ ਰੱਖੜੀਆਂ ਇਕੱਠੀਆਂ ਹੀ ਆ ਗਈਆਂ। ਮੇਰੇ ਘਰ ਵਾਲੇ ਨੂੰ ਆਪਣੀ ਸਭ ਤੋਂ ਛੋਟੀ ਭੈਣ ਦੀ ਰੱਖੜੀ ਦਾ ਬਹੁਤ ਇੰਤਜ਼ਾਰ ਹੁੰਦਾ ਸੀ। ਉਹ ਸਾਰਿਆਂ ਤੋਂ ਪਹਿਲਾਂ ਆਪਣੀ ਛੋਟੀ ਭੈਣ ਦੀ ਭੇਜੀ ਹੋਈ ਰੱਖੜੀ ਹੀ ਆਪਦੇ ਗੁੱਟ ਤੇ ਬੰਨ੍ਹਦਾ ਸੀ। ਉਹ ਸਾਰਿਆਂ ਤੋਂ ਛੋਟੀ ਸੀ, ਜਿਸ ਨੂੰ ਵਿਆਹ ਤੋਂ ਬਾਅਦ ਸਹੁਰੇ ਘਰ ਵਿੱਚ ਸੁੱਖ ਨਹੀਂ ਸੀ ਮਿਲਿਆ। ਉਸ ਦਾ ਵਿਆਹ ਸਾਂਝੇ ਘਰ ਵਿੱਚ ਹੋਇਆ ਸੀ, ਜਿਸ ਵਿੱਚ ਦੋ ਦਿਓਰ ਤੇ ਸੱਸ ਸਹੁਰਾ ਤੇ ਇੱਕ ਉਸ ਦਾ ਪਤੀ ਸੀ। ਉਸ ਦਾ ਦਿਓਰ ਬਹੁਤ ਹੀ ਚਲਾਕ ਸੀ ਤੇ ਉਸਨੇ ਘਰ ਦੀ ਸਾਰੀ ਜ਼ਮੀਨ ਜਾਇਦਾਦ ਆਪਦੇ ਨਾਂ ਧੋਖੇ ਨਾਲ ਕਰਵਾ ਲਈ ਸੀ ਤੇ ਮੇਰੀ ਨਨਾਣ ਅਤੇ ਉਸਦੇ ਘਰ ਵਾਲੇ ਨੂੰ ਘਰੋਂ ਕੱਢ ਦਿੱਤਾ ਸੀ। ਇਹ ਸਾਰਾ ਸਦਮਾ ਨਾ ਸਹਾਰਦਾ ਹੋਇਆ ਮੇਰੀ ਨਨਾਣ ਦੇ ਘਰ ਵਾਲਾ ਮਾਨਸਿਕ ਪਰੇਸ਼ਾਨ ਰਹਿਣ ਲੱਗ ਗਿਆ ਸੀ ਤੇ ਉਹ ਹੁਣ ਛੋਟੀ ਬਹੁਤ ਛੋਟੀ ਜਿਹੀ ਨੌਕਰੀ ਕਰਦਾ ਸੀ ਤੇ ਉਸ ਤੋਂ ਜੋ ਵੀ ਕਮਾਉਂਦਾ ਸੀ ਉਸ ਨਾਲ ਉਹ ਦੋਨੋਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਮੇਰੀ ਛੋਟੀ ਨਨਾਣ ਆਪਣੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚਲਾਉਂਦੀ ਸੀ ਤੇ ਉਸ ਨੇ ਆਪਣੇ ਇੱਕੋ ਇੱਕ ਪੁੱਤਰ ਨੂੰ ਵੀ ਆਪਣੇ ਨੇੜੇ ਹੀ ਮੁਹੱਲੇ ਦੇ ਸਕੂਲ ਵਿੱਚ ਪੜ੍ਹਨ ਲਈ ਲਾਇਆ ਹੋਇਆ ਸੀ। ਮੇਰੀ ਨਣਦ ਬਸ ਇੱਕੋ ਇੱਕ ਉਮੀਦ ਨਾਲ ਜਿਉਂਦੀ ਸੀ ਕਿ ਕੋਈ ਗੱਲ ਨਹੀਂ, ਸਾਡੇ ਵੀ ਦਿਨ ਬਦਲਣਗੇ। ਪਰ ਮੇਰੀ ਨਨਾਣ ਦੀ ਭੇਜੀ ਰੱਖੜੀ ਨੂੰ ਦੇਖ ਕੇ ਮੇਰੇ ਘਰ ਵਾਲਾ ਸੋਚਣ ਲੱਗ ਗਿਆ ਕਿ ਇਸ ਵਾਰ ਰੱਖੜੀ ਵਾਲੇ ਦਿਨ ਮੈਂ ਆਪਣੀ ਛੋਟੀ ਭੈਣ ਦੇ ਘਰ ਬਿਨਾਂ ਦੱਸੇ ਜਾਣਾ ਹੈ। ਜਦੋਂ ਉਸਨੇ ਮੇਰੇ ਨਾਲ ਇਹ ਗੱਲ ਕੀਤੀ ਤਾਂ ਮੈਂ ਇਹ ਸੁਣ ਕੇ ਹੈਰਾਨ ਰਹਿ ਗਈ ਤੇ ਮੈਂ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਤੁਹਾਨੂੰ ਪਤਾ ਨਾ ਉਹਨਾਂ ਨੂੰ ਆਪਣੇ ਘਰ ਵਿੱਚ ਕਿੰਨੀ ਤੰਗੀ ਹੈ। ਜੇ ਆਪਾਂ ਤਿੰਨੇ ਜਾਣੇ ਉਹਨਾਂ ਦੇ ਘਰ ਚਲੇ ਗਏ ਤਾਂ ਉਹਨਾਂ ਲਈ ਆਪਣੇ ਵਾਸਤੇ ਖਾਣ ਪੀਣ ਦਾ ਪ੍ਰਬੰਧ ਕਰਨਾ ਔਖਾ ਹੋ ਜਾਣਾ। ਉਹ ਆਪਣੇ ਵਾਸਤੇ ਇੰਨਾ ਕੁਝ ਕਿਵੇਂ ਕਰੂਗੀ? ਤਾਂ ਪਰ ਮੇਰੇ ਪਤੀ ਦੀ ਖਾਮੋਸ਼ੀ ਮੈਨੂੰ ਦੱਸਦੀ ਸੀ ਕਿ ਉਸ ਨੇ ਇਸ ਵਾਰ ਆਪਣੀ ਭੈਣ ਦੇ ਘਰ ਜਾਣ ਦਾ ਮਨ ਬਣਾ ਲਿਆ। ਮੇਰੇ ਘਰ ਵਿੱਚ ਮੇਰੇ ਬੱਚਿਆਂ ਨੂੰ ਵੀ ਪਤਾ ਸੀ ਕਿ ਮੇਰੇ ਘਰ ਵਾਲਾ ਜੋ ਇੱਕ ਵਾਰ ਨਿਰਣਾ ਲੈ ਲਵੇ, ਉਹ ਮੁੜ ਕੇ ਜਲਦੀ ਨਹੀਂ ਬਦਲਦਾ। ਤੇ ਅਗਲੇ ਦਿਨ ਅਸੀਂ ਟ੍ਰੇਨ ਫੜ ਕੇ ਆਪਣੀ ਛੋਟੀ ਨਣਦ ਦੇ ਘਰ ਪਹੁੰਚ ਗਏ। ਘਰ ਦੇ ਬਾਹਰ ਹੀ ਬੈਠੀ ਉਹ ਨਲਕੇ ਤੇ ਕੱਪੜੇ ਧੋਂਦੀ ਸੀ ਤੇ ਮੇਰੀ ਨਣਦ ਉਮਰ ਵਿੱਚ ਸਾਰਿਆਂ ਤੋਂ ਛੋਟੀ ਸੀ, ਪਰ ਘਰ ਦੀਆਂ ਆਰਥਿਕ ਤੰਗੀਆਂ ਅਤੇ ਰੋਜ਼ ਦੇ ਫਿਕਰਾਂ ਨੇ ਉਸ ਨੂੰ ਉਮਰ ਤੋਂ ਜ਼ਿਆਦਾ ਹੀ ਵੱਡੀ ਕਰ ਦਿੱਤਾ ਸੀ। ਇੱਕ ਤਾਂ ਪਹਿਲਾਂ ਹੀ ਪਤਲੀ ਤੇ ਬਹੁਤ ਕਮਜ਼ੋਰ ਸੀ ਤੇ ਉੱਤੋਂ ਘਰ ਦੀਆਂ ਕਬੀਲਦਾਰੀਆਂ ਉਸ ਦੇ ਚਿਹਰੇ ਤੇ ਸਾਫ਼ ਝਲਕਦੀਆਂ ਸੀ। ਜਦੋਂ ਮੈਂ ਆਪਣੇ ਨਨਾਣ ਦੇ ਵਿਆਹ ਦੀ ਐਲਬਮ ਵੇਖਦੀ ਹਾਂ ਤਾਂ ਉੱਥੇ ਮੈਨੂੰ ਉਸ ਦੀ ਖੂਬਸੂਰਤੀ ਪਰੀਆਂ ਨਾਲੋਂ ਘੱਟ ਨਹੀਂ ਸੀ ਲੱਗਦੀ। ਵਿਆਹ ਵੇਲੇ ਅੱਜ ਤੋਂ ਗਿਆਰਾਂ ਸਾਲ ਪਹਿਲਾਂ ਉਸ ਦੀ ਜ਼ਿੰਦਗੀ ਬਹੁਤ ਬਦਲੀ ਸੀ ਕਿ ਵਿਆਹ ਤੋਂ ਬਾਅਦ ਉਹ ਹੁਣ ਪੂਰੀ ਤਰ੍ਹਾਂ ਬਦਲ ਗਈ ਸੀ। ਉਹ ਆਪਣੇ ਘਰ ਵਿੱਚ ਇੱਕ ਪੁਰਾਣੀ ਜਿਹੀ ਸਾੜੀ ਨਾਲ ਤੁਰੀ ਫਿਰਦੀ ਸੀ ਤੇ ਅਸੀਂ ਦੋਨੋਂ ਜੀ ਉਸ ਨੂੰ ਤੁਰਦੀ ਫਿਰਦੀ ਵੱਲ ਦੇਖਦੇ ਤੇ ਮਨ ਹੀ ਮਨ ਵਿੱਚ ਦੁਖੀ ਹੁੰਦੇ ਸੀ। ਫਿਰ ਸਾਨੂੰ ਇਸ ਤਰ੍ਹਾਂ ਬੈਠਿਆਂ ਨੂੰ ਦੇਖ ਕੇ ਮੇਰੇ ਨਨਾਣ ਨੇ ਦੇਖ ਲਿਆ ਸੀ, ਪਰ ਉਸਨੇ ਸਾਨੂੰ ਅਣਦੇਖਿਆ ਜਿਹਾ ਕਰ ਦਿੱਤਾ ਤੇ ਫਿਰ ਆਪਣੇ ਖਿਲਰੇ ਜਿਹੇ ਵਾਲਾਂ ਨੂੰ ਠੀਕ ਕੀਤਾ ਤੇ ਆਪਣੇ ਕੱਪੜਿਆਂ ਨੂੰ ਸਵਾਰ ਲਿਆ ਤੇ ਘਰ ਦਾ ਕੰਮ ਕਰਨ ਲੱਗ ਪਈ। ਉਸ ਦਾ ਸਾਰਾ ਘਰ ਬਹੁਤ ਹੀ ਪੁਰਾਣਾ ਸੀ ਤੇ ਘਰ ਵਿੱਚ ਬਹੁਤ ਹੀ ਉਦਾਸੀ ਅਤੇ ਬੇਰੁਖੀ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਉਹਨਾਂ ਦੇ ਘਰ ਵਿੱਚ ਕਦੇ ਕੋਈ ਮਹਿਮਾਨ ਆਇਆ ਹੀ ਨਾ ਹੋਵੇ। ਮੇਰੇ ਘਰ ਵਾਲਿਆਂ ਨੇ ਮੈਨੂੰ ਦੱਸਿਆ ਕਿ ਮੇਰੀ ਛੋਟੀ ਭੈਣ ਨੂੰ ਬਚਪਨ ਤੋਂ ਹੀ ਸਾਫ਼ ਸਫਾਈ ਦਾ ਤੇ ਸਜਣ ਸਵਰਨ ਦਾ ਬਹੁਤ ਸ਼ੌਂਕ ਸੀ, ਪਰ ਅੱਜ ਸਾਨੂੰ ਇਹਦੇ ਚਿਹਰੇ ਤੋਂ ਇਸ ਦੇ ਘਰ ਦਾ ਤੇ ਇਸ ਦਾ ਸਾਰਾ ਕੁਝ ਸਾਫ਼ ਸਫਾਈ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਇਸ ਦੇ ਚਿਹਰੇ ਦੀ ਰੌਣਕ ਕਿੱਧਰ ਚਲੀ ਗਈ ਹੈ ਤੇ ਘਰ ਦੀ ਰੌਣਕ ਵੀ ਘਰ ਵਿੱਚ ਨਹੀਂ ਸੀ। ਚਿੰਤਾ ਬੰਦੇ ਨੂੰ ਅੰਦਰੋਂ ਅੰਦਰ ਹੀ ਘੁਣ ਵਾਂਗ ਖਾ ਜਾਂਦੀ ਹੈ। ਕੀ ਹੋਇਆ ਸੀ ਮੇਰੀ ਛੋਟੀ ਭੈਣ ਨਾਲ? ਉਸ ਨੂੰ ਆਪਣੀਆਂ ਛੋਟੀਆਂ-ਮੋਟੀਆਂ ਜ਼ਰੂਰਤਾਂ ਵਾਸਤੇ ਵੀ ਆਪਣੇ ਰਿਸ਼ਤੇਦਾਰਾਂ ਦੇ ਅੱਗੇ ਹੱਥ ਅੱਡਣੇ ਪਏ, ਪਰ ਕਿਸੇ ਨੇ ਉਸ ਦੀ ਕੋਈ ਮਦਦ ਨਾ ਕੀਤੀ। ਸਾਰੇ ਰਿਸ਼ਤੇਦਾਰ ਉਹਨਾਂ ਨਾਲ ਗੱਲ ਕਰਨੋਂ ਵੀ ਹਟ ਗਏ। ਬਸ ਇੱਕ ਮੇਰਾ ਸਹੁਰਾ ਹੀ ਸੀ ਜੋ ਆਪਣੀ ਛੋਟੀ-ਮੋਟੀ ਤਨਖਾਹ ਆਪਣੀ ਧੀ ਨੂੰ ਦਿੰਦਾ ਸੀ। ਤੇ ਫਿਰ ਮੇਰੀ ਨਣਦ ਸਾਡੇ ਕੋਲ ਆਈ ਤੇ ਕਹਿਣ ਲੱਗੀ, ਤੁਸੀਂ ਅੱਜ ਅਚਾਨਕ ਹੀ ਬਿਨਾਂ ਦੱਸੇ ਮੇਰੇ ਘਰ ਕਿਵੇਂ ਆ ਗਏ? ਮੈਂ ਤਾਂ ਤੁਹਾਡੀ ਰੱਖੜੀ ਕਿੱਦਣ ਦੀ ਤੁਹਾਨੂੰ ਭੇਜਤੀ। ਪਰ ਮੇਰਾ ਪਤੀ ਉਸਦੀ ਗੱਲ ਸੁਣ ਕੇ ਕਹਿਣ ਲੱਗਾ, ਬਸ ਤੂੰ ਆ ਕੇ ਸਾਡੇ ਕੋਲ ਬੈਠ, ਅਸੀਂ ਤੇਰੇ ਨਾਲ ਗੱਲਾਂ ਕਰਨੀਆਂ। ਅੱਜ ਮੈਨੂੰ ਤੇਰੀ ਰੱਖੜੀ ਦੀ ਦੇਖ ਕੇ ਬਹੁਤ ਯਾਦ ਆਈ ਤੇ ਮੇਰਾ ਮਨ ਕੀਤਾ ਕਿ ਮੈਂ ਇਸ ਵਾਰ ਆਪਣੀ ਛੋਟੀ ਭੈਣ ਕੋਲ ਜਾਵਾਂ। ਅਸੀਂ ਆਪਣੀ ਨਣਦ ਦੇ ਘਰ ਬਹੁਤ ਸਾਰਾ ਖਾਣ ਪੀਣ ਦਾ ਸਮਾਨ ਲੈ ਕੇ ਗਏ, ਜੋ ਕਿ ਅਸੀਂ ਉੱਥੇ ਸਾਰਿਆਂ ਨੇ ਚਾਅ ਨਾਲ ਖਾਧਾ ਪੀਤਾ। ਤੇ ਫਿਰ ਮੇਰੇ ਨਨਾਣ ਦਾ ਛੋਟਾ ਜਿਹਾ ਮੁੰਡਾ ਜੋ ਕਿ ਖੇਡਦਾ ਹੋਇਆ ਘਰ ਵਿੱਚ ਭੱਜ ਕੇ ਸਾਡੇ ਕੋਲ ਆਇਆ ਤੇ ਸਾਨੂੰ ਮਾਮੂ ਮਾਮੂ ਕਹਿਣ ਲੱਗਿਆ। ਫਿਰ ਰੱਖੜੀ ਦਾ ਟਾਈਮ ਵੀ ਆ ਗਿਆ ਤੇ ਮੈਂ ਆਪਣੀ ਨਣਦ ਨੂੰ ਲੈ ਕੇ ਉਹਨਾਂ ਦੇ ਨੇੜਲੇ ਬਾਜ਼ਾਰ ਚਲੀ ਗਈ ਤੇ ਫਿਰ ਮੈਂ ਉਸ ਨੂੰ ਉਸਦੀ ਪਸੰਦ ਦੇ ਸੂਟ ਦਵਾਏ ਤੇ ਕੁਝ ਘਰ ਦਾ ਸਮਾਨ ਵੀ ਲੈ ਕੇ ਦਿੱਤਾ। ਸ਼ਾਮ ਹੋਣ ਤੱਕ ਉਹਨਾਂ ਦੇ ਘਰ ਵਿੱਚ ਰੌਣਕ ਵੀ ਆ ਗਈ ਸੀ। ਮੈਂ ਉਹਨਾਂ ਦੇ ਘਰ ਲਈ ਉਸ ਨੂੰ ਬਹੁਤ ਸਾਰਾ ਸਮਾਨ ਲੈ ਕੇ ਦਿੱਤਾ।
ਅੱਜ ਮੇਰੀ ਨਣਦ ਦੇ ਧਰਤੀ ਤੇ ਪੈਰ ਨਹੀਂ ਸੀ ਲੱਗਦੇ। ਉਸ ਨੇ ਰੱਖੜੀ ਵਾਲੇ ਦਿਨ ਨਵਾਂ ਸੂਟ ਵੀ ਪਾ ਲਿਆ ਸੀ ਤੇ ਅੱਜ ਕਈ ਸਾਲਾਂ ਬਾਅਦ ਉਸ ਦੀ ਰਸੋਈ ਵਿੱਚ ਵੀ ਰੌਣਕ ਸੀ ਤੇ ਘਰ ਵੀ ਭਰਿਆ ਭਰਿਆ ਲੱਗਦਾ ਸੀ ਤੇ ਉਸ ਦੇ ਚਿਹਰੇ ਤੇ ਵੀ ਰੌਣਕ ਸੀ। ਮੇਰੀ ਨਣਦ ਨੇ ਥਾਲੀ ਵਿੱਚ ਰੱਖੜੀਆਂ ਸਜਾ ਲਈਆਂ ਤੇ ਕੋਲ ਮਠਿਆਈ ਦਾ ਡੱਬਾ ਵੀ ਰੱਖ ਲਿਆ ਸੀ। ਜਦੋਂ ਮੇਰੇ ਘਰ ਵਾਲੇ ਦੇ ਹੱਥ ਰੱਖੜੀ ਬੰਨ੍ਹਣ ਲੱਗੀ ਤਾਂ ਮੇਰੇ ਘਰ ਵਾਲੇ ਨੇ ਉਸ ਨੂੰ ਰੋਕ ਰੋਕ ਲਿਆ ਤੇ ਕਹਿਣ ਲੱਗਾ, ਥੋੜ੍ਹੀ ਦੇਰ ਰੁਕ ਜਾ, ਤੇਰੀਆਂ ਦੂਜੀਆਂ ਭੈਣਾਂ ਵੀ ਇੱਥੇ ਪਹੁੰਚਣ ਵਾਲੀਆਂ। ਤੇ ਇੰਨੇ ਟਾਈਮ ਨੂੰ ਦਰਵਾਜ਼ੇ ਤੇ ਗੱਡੀਆਂ ਦੇ ਹਾਰਨ ਸੁਣੇ ਤੇ ਮੇਰੀਆਂ ਭੈਣਾਂ ਉੱਥੇ ਆ ਗਈਆਂ ਸੀ। ਹੁਣ ਮੇਰੀ ਛੋਟੀ ਭੈਣ ਦਾ ਘਰ ਪੂਰੀ ਤਰ੍ਹਾਂ ਮਹਿਮਾਨਾਂ ਨਾਲ ਭਰ ਗਿਆ ਸੀ ਤੇ ਘਰ ਵਿੱਚ ਪੂਰੀ ਚਹਿਲ ਪਹਿਲ ਸੀ। ਇਸ ਵਾਰ ਰੱਖੜੀ ਤੇ ਸਾਰਿਆਂ ਨੇ ਮਿਲ ਕੇ ਸਕੀਮ ਲਗਾਈ ਸੀ ਕਿ ਜੋ ਅਸੀਂ ਹਰ ਸਾਲ ਘੁੰਮਣ ਲਈ ਜਾਂਦੇ ਹਾਂ ਤਾਂ ਉੱਥੇ ਜੋ ਅਸੀਂ ਪੈਸਾ ਖਰਚ ਕਰਦੇ ਹਾਂ, ਇਸ ਵਾਰ ਅਸੀਂ ਉਹੀ ਪੈਸਾ ਆਪਣੀ ਛੋਟੀ ਭੈਣ ਨੂੰ ਦੇ ਕੇ ਉਸਦੀ ਕੁਝ ਮਦਦ ਕਰਾਂਗੇ। ਤਾਂ ਮੇਰੀ ਗੱਲ ਨਾਲ ਮੇਰੀਆਂ ਤਿੰਨੋਂ ਭੈਣਾਂ ਵੀ ਸਹਿਮਤ ਹੋ ਗਈਆਂ ਤੇ ਮੇਰੇ ਕਹਿਣ ਤੇ ਉਹ ਮੇਰੀ ਛੋਟੀ ਭੈਣ ਦੇ ਘਰ ਪਹੁੰਚ ਗਈਆਂ। ਅਸੀਂ ਸਾਰਿਆਂ ਨੇ ਉੱਥੇ ਖੂਬ ਰੌਣਕ ਲਾਈ ਤੇ ਉਸਦੀ ਮਦਦ ਵੀ ਕੀਤੀ। ਇਹ ਸਾਰਾ ਕੁਝ ਦੇਖ ਕੇ ਮੇਰੀ ਛੋਟੀ ਨਣਦ ਹੈਰਾਨ ਰਹੀ ਤੇ ਉਸਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਸੀ। ਫਿਰ ਅਸੀਂ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਗੱਲਾਂ ਕੀਤੀਆਂ ਤੇ ਮੇਰੇ ਪਤੀ ਨੇ ਵੀ ਆਪਣੀਆਂ ਭੈਣਾਂ ਨੂੰ ਗਲ ਨਾਲ ਲਾ ਲਿਆ ਸੀ। ਇਸ ਵਾਰ ਰੱਖੜੀ ਦਾ ਤਿਉਹਾਰ ਇਹ ਪਹਿਲਾ ਤਿਉਹਾਰ ਸੀ ਕਿ ਸਾਡਾ ਸਾਰਾ ਪਰਿਵਾਰ ਇਕੱਠਾ ਸੀ। ਫਿਰ ਅਸੀਂ ਰਾਤ ਨੂੰ ਇੱਕ ਬਹੁਤ ਵੱਡੇ ਹੋਟਲ ਵਿੱਚ ਡਿਨਰ ਕਰਨ ਲਈ ਗਏ ਤੇ ਫਿਰ ਸਾਨੂੰ ਗੱਲਾਂ ਕਰਦਿਆਂ ਕਰਦਿਆਂ ਨੂੰ ਬਹੁਤ ਰਾਤ ਹੋ ਗਈ ਸੀ। ਮੇਰੀ ਛੋਟੀ ਭੈਣ ਕੁਝ ਜ਼ਿਆਦਾ ਨਹੀਂ ਸੀ ਬੋਲਦੀ। ਸਾਨੂੰ ਸਿਰਫ ਉਸਦੀ ਅੱਖਾਂ ਵਿੱਚ ਖੁਸ਼ੀ ਨਜ਼ਰ ਆਉਂਦੀ ਸੀ। ਉਹ ਆਪਣੇ ਖੁਸ਼ੀ ਦੇ ਹੰਝੂਆਂ ਨੂੰ ਸਾਡੇ ਤੋਂ ਬਚਾ ਬਚਾ ਕੇ ਸਾਫ਼ ਕਰਦੀ ਸੀ। ਫਿਰ ਅਸੀਂ ਸਾਰੇ ਜਾਣੇ ਉਹਨਾਂ ਦੇ ਘਰ ਵਿੱਚ ਥੱਲੇ ਕੱਪੜੇ ਵਿਛਾ ਕੇ ਸੌਂ ਗਏ ਤੇ ਮੇਰੀ ਨਨਾਣ ਮੇਰੇ ਪਤੀ ਕੋਲ ਇਸ ਤਰ੍ਹਾਂ ਸੌਂ ਗਈ ਜਿਵੇਂ ਉਹ ਆਪਣੇ ਪਿਓ ਦੇ ਕੋਲ ਸੁੱਤੀ ਹੋਈ, ਇਸ ਤਰ੍ਹਾਂ ਲੱਗਦਾ ਸੀ। ਮੇਰੇ ਬੱਚਿਆਂ ਨੂੰ ਵੀ ਆਪਣੀ ਭੂਆ ਦੇ ਕੋਲ ਆਉਣਾ ਬਹੁਤ ਵਧੀਆ ਲੱਗਿਆ। ਸਾਨੂੰ ਗੱਲਾਂ ਕਰਦਿਆਂ ਕਰਦਿਆਂ ਨੂੰ ਅੱਧੀ ਰਾਤ ਹੋ ਗਈ ਸੀ, ਪਰ ਮੇਰੇ ਪਤੀ ਨੂੰ ਮੇਰੀ ਨਨਾਣ ਦਾ ਸਰੀਰ ਇੱਕਦਮ ਠੰਡਾ ਲੱਗਣ ਲੱਗਿਆ ਤੇ ਮੇਰਾ ਪਤੀ ਇੱਕਦਮ ਘਬਰਾ ਗਿਆ। ਸਾਰੇ ਜਾਣੇ ਜਲਦੀ ਨਾਲ ਉੱਠ ਖੜ੍ਹੇ, ਪਰ ਹੁਣ ਜਦੋਂ ਦੇਖਿਆ ਮੇਰੀ ਛੋਟੀ ਨਨਾਣ ਸਦਾ ਦੀ ਨੀਂਦ ਸੌਂ ਗਈ ਸੀ। ਉਹ ਮੇਰੇ ਪਤੀ ਦੀ ਗੋਦ ਵਿੱਚ ਇੱਕ ਛੋਟੀ ਬੱਚੀ ਦੀ ਤਰ੍ਹਾਂ ਸੁੱਤੀ ਪਈ ਸੀ ਤੇ ਸਾਡੇ ਤੋਂ ਬਹੁਤ ਦੂਰ ਜਾ ਚੁੱਕੀ ਸੀ। ਪਤਾ ਨਹੀਂ ਉਹ ਅੰਦਰੋਂ ਅੰਦਰੀ ਕਿੰਨੀ ਕੁ ਦੁਖੀ ਸੀ ਤੇ ਉਸ ਨੂੰ ਕੀ ਦੁੱਖ ਸੀ, ਜਾਂ ਉਹ ਸਾਡੇ ਸਾਰਿਆਂ ਦੇ ਆਉਣ ਦਾ ਇੰਤਜ਼ਾਰ ਕਰਦੀ ਸੀ ਕਿ ਕਦੋਂ ਸਾਰੇ ਇਕੱਠੇ ਹੋਣਗੇ ਤੇ ਕਦੋਂ ਮੈਂ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲਵਾਂਗੀ। ਸ਼ਾਇਦ ਉਹ ਸਾਨੂੰ ਸਾਰਿਆਂ ਨੂੰ ਮਿਲਣ ਲਈ ਅੱਜ ਤੱਕ ਜਿਉਂਦੀ ਸੀ। ਅਸੀਂ ਸਾਰੇ ਉਸ ਨੂੰ ਮਿਲਣ ਲਈ ਉੱਥੇ ਇਕੱਠੇ ਹੋਏ, ਪਰ ਉਹ ਸਾਨੂੰ ਛੱਡ ਕੇ ਕਿਸੇ ਹੋਰ ਦੁਨੀਆ ਵਿੱਚ ਚਲੀ ਗਈ ਸੀ। ਉਸਨੇ ਆਪਣੀ ਸਾਰੀ ਉਮਰ ਹੀ ਦੁੱਖਾਂ ਤੰਗੀਆਂ ਵਿੱਚ ਕੱਟੀ ਸੀ ਤੇ ਆਪਣੇ ਸਾਰੇ ਗਮ ਅੱਜ ਉਹ ਆਪਣੇ ਨਾਲ ਲੈ ਕੇ ਮੇਰੇ ਪਤੀ ਦੀ ਝੋਲੀ ਵਿੱਚ ਇੱਕ ਛੋਟੀ ਬੱਚੀ ਦੀ ਤਰ੍ਹਾਂ ਪਈ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।